ਬਾਈ ਸਤਿ ਸ੍ਰੀ ਅਕਾਲ। ਮੈਂ ਮਨਦੀਪ ਸਿੰਘ, ਸਰਪੰਚ ਹਰਿਆਊ ਤੋਂ। ਸਾਡੇ ਪਿੰਡ ਦੇ ਵਿੱਚ ਪਾਣੀ ਮੀਂਹ ਕਾਰਨ ਲਗਾਤਾਰ ਅਠਾਰਾਂ ਸਤਾਰਾਂ ਘੰਟੇ ਮੀਂਹ ਪਿਆ, ਉਸ ਤੋਂ ਬਾਅਦ ਦੁਬਾਰੇ ਫੇਰ ਮੀਂਹ ਪੈਂਦਾ ਰਿਹਾ, ਘੱਟੋ ਘੱਟ ਬਾਈ ਤੇਈ ਘੰਟੇ ਮੀਂਹ ਪਿਆ ਹੈਗਾ। ਇਸ ਕਰਕੇ ਆਲੇ ਦਾਲੇ ਦਾ ਪਾਣੀ, ਸੜਕ, ਪਿੰਡਾਂ ਦਾ ਹੋਰ ਪਾਣੀ, ਲਵੋ ਲੋ ਪਿੰਡਾਂ ਦਾ ਸਾਰਾ ਪਾਣੀ ਸਾਡੇ ਸੇਮ ਨਾਲੇ ਕਰਕੇ ਪਿੰਡ ਦੇ ਵਿੱਚ ਪਾਣੀ ਐਂਟਰ ਹੋ ਗਿਆ। ਸਾਡਾ ਘੱਟੋ ਘੱਟ ਦੋ ਢਾਈ ਸੌ ਘਰ ਡੁੱਬ ਚੁੱਕਿਆ ਸੀਗਾ। ਉਹ ਡੁੱਬਣ ਕਾਰਨ ਪਿੰਡਾਂ ਦੇ ਅਸੀਂ ਰਿਕਸੂ ਕਰਕੇ ਉੱਥੇ ਸਾਡੇ ਸਕੂਲ ਦੇ ਵਿੱਚ ਇੱਥੇ ਪਰਿਵਾਰ ਪੰਦਰਾਂ ਤੋਂ ਪੱਚੀ ਪਰਿਵਾਰ ਤਕਰੀਬਨ ਸਾਡੇ ਸਕੂਲ ਦੇ ਵਿੱਚ ਨੇ। ਬਾਕੀ ਜਿਵੇਂ ਜਿਵੇਂ ਜਿੱਥੇ ਜਿੱਥੇ ਥਾਂ ਮਿਲਿਆ ਉੱਥੇ ਉੱਥੇ ਬੈਠੇ ਨੇਗੇ, ਯਾਨੀ ਕਿ ਦੋ ਦੋ ਢਾਈ ਸੌ ਘਰ ਸਾਡਾ ਉਰਾਂ ਪਰਾਂ ਸਾਈਡ ਤੇ ਬੈਠਾ ਹੈਗਾ। ਤੇ ਸਾਡੇ ਪਿੰਡ ਦੇ ਵਿੱਚ ਸਿਹਤ ਵਿਭਾਗ ਵੱਲੋਂ ਟੀਮਾਂ ਪਹੁੰਚ ਰਹੀਆਂ ਨੇ, ਜਦੋਂ ਵੀ ਫੋਨ ਕਰਦੇ ਆ ਉਦੋਂ ਪਹੁੰਚ ਰਹੀਆਂ, ਬਿਨਾਂ ਫੋਨ ਤੋਂ ਵੀ ਉਰੇ ਸਾਡੇ ਨਾਲ ਸਹਿਯੋਗ ਕਰ ਰਹੇ ਨੇਗੇ। ਤੇ ਵੀ ਇਹ ਖਤਰਾ ਬਣਿਆ ਪਿਆ ਵੀ ਮੀਂਹ ਦਾ ਪਾਣੀ ਦੇ ਕਾਰਨ ਮੱਛਰ ਪੈਦਾ ਹੋਣ ਕਾਰਨ ਜਾਂ ਬਿਮਾਰੀਆਂ ਦਾ, ਉਸ ਤੋਂ ਪਹਿਲਾਂ ਅਸੀਂ ਉਸ ਚੀਜ਼ ਨੂੰ ਨਜਿੱਠ ਲਈਏ ਤਾਂ ਜੋ ਸਾਡੇ ਪਰਿਵਾਰ ਨੇ, ਸਾਡਾ ਪਿੰਡ ਹੈਗਾ, ਆਪਦਾ ਪਿੰਡ ਆ ਸਾਡਾ, ਆਪਦਾ ਪਰਿਵਾਰ ਨੇਗੇ, ਵੀ ਉਹ ਬਿਮਾਰੀਆਂ ਤੋਂ ਪਹਿਲਾਂ ਹੀ ਦੂਰ ਹੋ ਜਾਣ। ਅਸੀਂ ਸਾਰੀ ਸਿਹਤ ਵਿਭਾਗ ਦਾ, ਸਿਹਤ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ, ਹੋਰ ਜਿੰਨੇ ਵੀ ਵੀਰ ਸਾਰੇ ਸਹਿਯੋਗ ਕਰ ਰਹੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨ ਕਰਦੇ ਹਾਂ, ਖਾਸ ਕਰਕੇ ਡਾਕਟਰ ਟੀਮ ਦਾ ਜਿਨ੍ਹਾਂ ਦੀ ਉਰੇ ਡਿਊਟੀ ਲੱਗੀ ਹੈਗੀ, ਅਫਸਰਾਂ ਦੀ ਡਿਊਟੀ ਲੱਗੀ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂਗੇ ਜਿਨ੍ਹਾਂ ਨੇ ਸਾਡਾ ਹਰ ਪਲ, ਹਰ ਦੁੱਖ, ਹਰ ਸੁੱਖ ਦੇ ਵਿੱਚ ਸਾਡਾ ਸਾਥ ਦਿੱਤਾ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਅਸੀਂ ਪਿੰਡ ਹਰਿਆਊ ਤੋਂ, ਮੈਂ ਪੰਚਾਇਤ ਮੈਂਬਰ ਲਖਵਿੰਦਰ ਸਿੰਘ, ਮੇਰੇ ਨਾਲ ਸਾਡੇ ਸਰਪੰਚ ਸਾਹਿਬ ਨੇ ਮਨਦੀਪ ਸਿੰਘ ਜੀ। ਬਾਈ ਜੀ, ਸਾਡੇ ਜਿਹੜਾ ਮੀਂਹ ਦੇ ਕਾਰਨ ਜ਼ਿਆਦਾ ਪਾਣੀ ਪਿੰਡ ਵਿੱਚ ਆਇਆ ਹੋਇਆ, ਜਾਣੀ ਕਿ ਪਿੰਡ ਦੇ ਵਿੱਚ ਸੌ ਡੇਢ ਸੌ ਘਰ ਡੁੱਬ ਗਿਆ ਸੀਗਾ ਤੇ ਉਹ ਸਕੂਲ ਦੇ ਵਿੱਚ ਸ਼ਿਫਟ ਕੀਤੇ ਹੋਏ ਨੇ ਜੀ। ਉਹ ਪਾਣੀ ਖੜਨ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਬਿਮਾਰੀ ਫੈਲਣ ਦਾ ਪੂਰਾ ਹੀ ਖਤਰਾ ਹੋਇਆ ਹੋਇਆ। ਇਹਦੇ ਕਰਕੇ ਸਾਡੇ ਕੋਲੇ ਸਾਡੀਆਂ ਟੀਮਾਂ, ਡਾਕਟਰ ਸਾਹਿਬ ਸਾਡੇ ਪਿੰਡ ਦੇ, ਉਹ ਸਾਡੇ ਕੋਲ ਪਹੁੰਚਦੇ ਨੇ, ਪੂਰੀ ਦੇਖ ਰੇਖ ਕਰ ਰਹੇ ਨੇ ਪਿੰਡ ਦੇ ਵਿੱਚ, ਉਹਨਾਂ ਦਾ ਪੂਰਾ ਪੂਰਾ ਸਹਿਯੋਗ ਹੈ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਿਹਤ ਮੰਤਰੀ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ।
ਹਾਂਜੀ।
ਕਿਸੇ ਵੀ ਬਿਮਾਰੀ ਫੈਲਣ ਤੋਂ ਪਹਿਲਾਂ ਹੀ ਅਸੀਂ ਕਹਿੰਦੇ ਹਾਂ ਵੀ ਉਹਦਾ ਮੌਕਾ ਸਾਂਭ ਲਿਆ ਜਾਵੇ। ਇਸ ਕਰਕੇ ਸਾਡੇ ਕੋਲ ਡਾਕਟਰ ਸਾਹਿਬ ਆਉਂਦੇ ਨੇ ਔਰ ਬਹੁਤ ਹੀ ਗੌਰ ਨਾਲ ਦੇਖ ਰਹੇ ਨੇ, ਚੰਗੀ ਦੇਖ ਰੇਖ ਕਰ ਰਹੇ ਨੇ। ਜਦੋਂ ਵੀ ਅਸੀਂ ਬੁਲਾਉਂਦੇ ਹਾਂ ਤਾਂ ਫੌਰਨ ਹੀ ਪਹੁੰਚਦੇ ਨੇ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿੱਥੇ ਵੀ ਕਿਤੇ ਮੀਂਹ ਦੇ ਪਾਣੀ ਕਾਰਨ ਪਰਿਵਾਰਾਂ ਨੂੰ ਕੋਈ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਨੂੰ ਸਿਹਤ ਸਹੂਲਤਾਂ ਦੇਣ ਲਈ ਸਿਹਤ ਵਿਭਾਗ ਦੀਆਂ ਟੀਮਾਂ ਨਿਰੰਤਰ ਕਾਰਜਸ਼ੀਲ ਨੇ। ਅੱਜ ਅਸੀਂ ਪਿੰਡ ਹਰਿਆਊ ਵਿਖੇ ਸਿਹਤ ਵਿਭਾਗ ਦੀ ਮੈਡੀਕਲ ਟੀਮ ਦੇ ਸਮੇਤ ਇੱਥੇ ਪਹੁੰਚੇ ਹਾਂ ਤੇ ਇੱਥੇ ਲੋਕਾਂ ਦਾ ਜਿਹੜਾ ਹੈ ਉਹ ਚੈੱਕਅਪ ਕੀਤਾ ਗਿਆ ਗਾ, ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ ਤੇ ਨਾਲੋਂ ਨਾਲ ਉਹਨਾਂ ਨੂੰ ਮੀਂਹ ਦੇ ਪਾਣੀ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਸੰਬੰਧੀ ਜਾਗਰੂਕ ਵੀ ਕੀਤਾ ਗਿਆ ਤਾਂ ਕਿ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਇਆ ਜਾ ਸਕੇ।
ਹਾਂਜੀ।
ਹਾਂਜੀ ਬਾਈ ਜੀ, ਸਾਡੇ ਪਿੰਡ ਹਰਿਆਊ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪਾਣੀ ਕਾਫੀ ਆ ਗਿਆ ਸੀ। ਬਾਰਿਸ਼ ਜ਼ਿਆਦਾ ਹੋ ਗਈ ਸੀ, ਕੁਛ ਪਾਣੀ ਪਿੱਛੋਂ ਡਰੇਨ ਵਿੱਚੋਂ ਦੀ ਜ਼ਿਆਦਾ ਆ ਗਿਆ ਸੀ। ਉਹਦੇ ਕਰਕੇ ਇਹਨਾਂ ਗਰੀਬ ਬੰਦਿਆਂ ਦੇ ਘਰਾਂ ਦੇ ਵਿੱਚ ਨਾ ਪਾਣੀ ਵੜ ਗਿਆ ਸੀ। ਪਾਣੀ ਨਾਲ ਇਹਨਾਂ ਦੇ ਘਰ ਬਿਲਕੁਲ ਹੀ ਡੈਮੇਜ ਹੋ ਗਏ, ਸਾਰੇ ਘਰ ਰਹਿਣ ਯੋਗ ਨਹੀਂ ਰਹੇ ਸੀ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਪ੍ਰਸ਼ਾਸਨ ਨੂੰ ਕਹਿ ਕੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਜੇਸੀਬੀਆਂ ਲਾਈਆਂ, ਪਾਣੀ ਦਾ ਹੱਲ ਕਰਵਾਇਆ ਅਤੇ ਇਹਨਾਂ ਜਿੰਨਾ ਘਰਾਂ ਦੇ ਵਿੱਚ ਪਾਣੀ ਜ਼ਿਆਦਾ ਆ ਚੁੱਕਿਆ ਸੀ, ਉਹਨਾਂ ਘਰਾਂ ਦਾ ਸਮੇਤ ਸਮਾਨ ਦੇ ਨਾਲ ਸਰਕਾਰੀ ਸਕੂਲ ਦੇ ਵਿੱਚ ਸ਼ਿਫਟ ਕਰਾਇਆ ਤੇ ਇੱਥੇ ਇਹਨਾਂ ਦੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਗਿਆ ਅਤੇ ਸਵੇਰ ਦਾ, ਸ਼ਾਮ ਦਾ, ਦੁਪਹਿਰ ਦਾ ਸਾਰਾ ਖਾਣੇ ਦਾ ਇੰਤਜ਼ਾਮ ਕੀਤਾ ਗਿਆ। ਫੂਡ ਸਪਲਾਈ ਵੱਲੋਂ ਮਹਿਕਮਿਆਂ ਦੀ ਡਿਊਟੀਆਂ ਲਾਈਆਂ ਗਈਆਂ ਤੇ ਇਹਨਾਂ ਦੇ ਖਾਣ ਪੀਣ ਦਾ ਸਾਰਾ ਪ੍ਰਬੰਧ ਕਰਿਆ ਗਿਆ ਤੇ ਰਾਤ ਦੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਗਿਆ ਤੇ ਇਹਨਾਂ ਦੇ ਲਈ ਜੋ ਵੀ ਲੋੜੀਂਦੀਆਂ ਦਵਾਈਆਂ ਸੀ, ਡਾਕਟਰਾਂ ਦੀ ਟੀਮ ਸਪੈਸ਼ਲ ਭੇਜੀ ਗਈ ਤੇ ਇਹਨਾਂ ਦੇ ਚੈੱਕਅਪ ਕੀਤੇ ਗਏ ਤੇ ਇਹਨਾਂ ਨੂੰ ਲੋੜੀਂਦੀਆਂ ਦਵਾਈਆਂ ਦਿੱਤੀਆਂ ਗਈਆਂ। ਤੇ ਇਹਨਾਂ ਤੋਂ ਪੁੱਛ ਲਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਹੋਵੇ ਤਾਂ ਤੁਸੀਂ ਦੱਸ ਦਿਓ।
ਹਾਂਜੀ।
ਨਾ ਜੀ, ਕੋਈ ਦਿੱਕਤ ਨਹੀਂ। ਸਾਨੂੰ ਦਵਾਈ ਬੂਟੀ ਸਾਰੇ ਕੁਝ ਮਿਲਦਾ ਹੈ, ਚੰਗਾ ਪ੍ਰਸ਼ਾਦਾ ਪਾਣੀ, ਸਾਰੇ ਸਾਡੀ ਸਹਾਇਤਾ ਕਰ ਰਹੇ ਨੇ ਜੀ। ਬਹੁਤ ਧੰਨਵਾਦ ਇਹਨਾਂ ਦਾ, ਸਾਡੀ ਨਗਰ ਪੰਚਾਇਤ ਦਾ ਤੇ ਭੈ- ਭੈਣ ਭਰਾਵਾਂ ਦਾ, ਸਾਰਿਆਂ ਦਾ। ਬਹੁਤ ਸਰਕਾਰ ਸਾਡੀ ਸਹਾਇਤਾ ਕਰੇ।
ਜੀ।
ਬਸ ਠੀਕ ਹੈ।
ਬਸ ਠੀਕ ਹੈ।